ਕੋ ਲੱਗੇ ਯਾਰ ਚੱਲਾ ਯਾਰ ਜਾ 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 ਯਾਰ ਚੱਲ ਆ ਅੱਛਾ ਸ਼ਰਟ ਪਹਿਨ ਜਾ ਹੁਣ ਕਿੱਥੋਂ ਨਾ ਪੁੱਠੇ ਕੰਮ ਕਰੋ ਸ਼ਰਟ ਕਿੱਧਰੋਂ ਦੇ ਦੀ ਪੁੱਛਿਆ ਜਾ ਰਿਹਾ ਕਿ ਕਿੰਨਾ ਬਣਾ ਲੇ ਕਿ ਸ਼ਰਟ ਪਾ ਲਾ ਕੇ ਕਿਹੜੀ ਮਾਸ਼ਾ ਯਾਰ ਤੁਹਾਨੂੰ ਨਹੀਂ ਰਹਿਣੇ ਤੇ ਹਾਂ ਉਹਨਾਂ ਦੇ ਲਈ ਰੱਖਿਆ ਨਾ ਇੱਥੇ ਸਾਰੇ ਬੰਦੇ ਕੋ ਪੈ ਕੇ ਚੱਲਣੇ ਲੱਗੇ ਚੱਲ ਚੱਲੋ ਅੱਗੇ ਪਿੱਛੇ ਪਿੱਛੇ ਹੋ ਜਾ ਰਹੇ ਸੋਨੂ ਪਹੁੰਚ ਜਾ ਪਾਈ ਵਜਾ ਹਾਂ ਨੂੰ ਕਰਦੇ ਕਲਾਸ ਬਦਲਿਆ ਗਿਆ ਧੰਨਵਾਦ ਰਮਨ ਮਾਡਲ ਫੋਨ ਨੂੰ ਭਾਈ ਹੋਇਆ ਤੇ ਦੰਦ ਅੱਲਾਹ ਜੇ ਤੋ ਨੀਮਾਂ ਲੀ ਗਏ ਚੱਲ ਜਾਨੀ ਨੂੰ ਮੈਂ ਆਉਂਗਾ ਬਾਹਰ ਬੱਜਿਆ ਬਾਹਰ ਬੰਦਾ ਵੀ ਤੇ ਦਿੱਲੀ ਦੇਗਾ ਦਿੱਲੀ ਵੀ ਗੜਾ ਦਿੱਲੀ

ਇਹ ਡਿਸਪਲੇ ਅਮਰੇ ਤੇ ਸਰਦੋਇਦਾ ਨੰਬਰਿੰਗ ਆ ਰਹੀ ਹੈ ਨਾ ਜ਼ੂਮ ਕਰ ਦੇ ਬੈਠ ਜਾ ਨੰਬਰਿੰਗ ਬਾਦ ਬੰਦ ਕਰ ਦੋ ਬਸ ਆ ਬਾਸ ਇਹ ਆ ਗਿਆ ਚੱਲਿਆ ਕਾ ਲਿਖ ਰਿਹਾ ਆ ਜਦੋਂ ਤੋਂ ਆਵੇ ਇਤਨਾ ਕਿਆ ਹੋਇਆ ਨਾ ਸੁਣੇ ਰੇਸ ਤੇ ਤੁਹਾmdan ਪਏ ਇਤਨਾ ਬਾਜੀ ਕੋਈ ਨਹੀਂ ਕੱਢ ਲਿਆ ਨਾ ਜੀ ਲੈਣਾ ਸੁਣੀ ਬਸ ਸੁਣੀ ਪੁੱਛਿਆ ਵੀ ਹੈ ਹਾਂ ਪੁੱਛਿਆ ਹੋਇਆ ਨਹੀਂ ਖਾਲੀ ਬਾਜ਼ਾਰ ਆ ਸਾਰਾ ਆ ਮਾਰੂ ਦਾਪਾ ਜਾਵਾ ਨਹੀਂ ਇਧਰ ਕੋ ਭੁਜਾਰਦਾ ਨਹੀਂ ਯਾਰ ਪੰਜਾਹ ਕੱਟ ਫੱਟਾ ਪਤਾ ਤਾਂ ਲੇ ਕਿ ਇਨਸਾਨ ਦਾ ਇਨਸਾਨ ਬਤਾ ਦੇ ਵੀ ਐਸੇ ਐਸੇ ਮਾਲ ਠਾ ਕੇ ਭਾਗਾ ਤਾਂ ਬਜ਼ਾਰ ਵਾਲਾ ਨੇ ਪਕੜ ਲਿਆ ਬਰਾਬਰ ਚੋਰੀ ਹੋਤਾ ਹੈ ਬੋਲ ਦੇ ਤੂੰ ਬੋਲ ਦੇ ਉੱਥੇ ਬਹਿ ਕੇ ਵੀਡੀਓ ਬਣਾ ਇਹ ਚੋਰ ਫੜਿਆ ਹੈ ਕਿ ਮਾਮਲਾ ਕੀ ਪੁਰਾ ਹੈ ਮਾਮਲਾ ਇਦਾਂ ਹੈ ਮਾਮਲਾ ਤਕਰੀਬਨ 12:30 ਵਜੇ ਦਾ ਹੈ ਅੱਛਾ ਜੀ ਇੱਥੋਂ ਮਾਲ ਚੱਕਿਆ ਤੇ ਮਾਲ ਮੌਕੇ ਤੇ ਬਰਾਮਦ ਹੋ ਗਿਆ ਅੱਗੇ ਵੀ 4-5 ਚੋਰੀਆਂ ਕਰ ਚੁੱਕੇ ਬਾਜ਼ਾਰ ਦੇ ਵਿੱਚ ਅੱਗੇ ਬਾਜ਼ਾਰ ਦੇ ਵਿੱਚ ਕਾਰੋਬਾਰ ਹੈ ਨਹੀਂ ਤੇ ਮੰਦੇ ਦੀ ਮਾਰ ਹੈ ਇਹ ਚੱਕਰੇ ਚੋਂ ਚੋਰ ਫੜਿਆ ਗਿਆ ਤੇ ਪੁਲਿਸ ਇਸ ਵੱਲ ਕੋਈ ਧਿਆਨ ਨਹੀਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਕਿੰਨੇ ਚੋਰੀ ਕੀਤੇ ਹੁਣ ਤੱਕ ਹੁਣ ਤੱਕ ਕਿੰਨੇ ਚੋਰੀ ਕਰਤੇ ਚਾਰ ਪੰਜ ਚੋਰੀਆਂ ਕਰ ਚੁੱਕਾ ਜੀ ਇੱਥੇ ਪੁਲਿਸ ਪੁਲਿਸ ਨੂੰ ਬੁਲਾਣੇ ਫਿਰ ਬਾਹਰ ਆਂਦਾ ਜੀ ਪੁਲਿਸ ਨਾਲ ਹੀ ਮੌਕੇ ਤੇ ਛੱਡ ਦਿੰਦੀ ਹੈ ਛੱਡ ਦਿੰਦੀ ਹੈ ਕੀ ਲੱਗਦਾ ਕਿਦਨੇ ਕਿਦੇ ਕਾਰੋਬਾਰ ਠੱਪ ਹੋਇਆ ਪਹਿਲੋ ਕਾਰੋਬਾਰ ਅੱਗੇ ਐ ਨਹੀਂ ਲੋਕਾਂ ਦੀ ਦੁਕਾਨਾਂ ਚੋਂ ਮਾਲ ਚੱਕਦੇ ਪਏ ਨੇ ਵੀਡੀਓ ਵੀ ਹੈਗੀਆਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਣੇ ਆ ਮਾਲ ਚੱਕਦੇ ਦੀ ਉਹ ਵੀ ਤੁਸੀਂ ਆਨਲਾਈਨ ਚਲਾਓ ਬੌਜੀ ਇਹ ਤੁਹਾਡੀ ਦੁਕਾਨ ਤੋਂ ਚੋਰ ਪੜਿਆ ਗਿਆ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮੈਂ ਮੇਰੇ ਕੋਲ ਕਸਟਮਰ ਸੀ ਮੈਂ ਬਿੱਲ ਬਣਾ ਰਿਆ ਸੀ ਇਹ ਬਾਹਰੋਂ ਮੁੱਠਾ ਚੱਕ ਕੇ 12 ਪੀਸਾਂ ਦਾ ਜਾ ਰਿਹਾ ਸੀ ਤੇ ਰਿਕਸ਼ੇ ਵਾਲੇ ਨੇ ਕਿਹਾ ਵੀ ਆਂ ਵੀ ਟੁਕੜਾ ਲਿਆ ਰਿਹਾ ਉਹ ਕਹਿੰਦਾ ਜੀ ਬੌਜੀ ਨੇ ਕਿਹਾ ਵੀ ਉੱਧਰਲੀ ਦੁਕਾਨ ਤੇ ਛਾੜਿਆ ਉਨੇ ਮੈਨੂੰ ਆਵਾਜ਼ ਮਾਰੀ ਰਿਕਸ਼ਾ ਲੈਣੇ ਜੀ ਤੁਸੀਂ ਉਧਰਲੀ ਦੁਕਾਨ ਤੇ ਭੇਜਿਆ ਮਾਲ ਕੋਈ ਮੈਂ ਕਿਹਾ ਨਹੀਂ ਮੈਂ ਬਾਹਰ ਨਿਕਲਿਆ ਦੇਖਿਆ ਤੇ ਮੇਰਾ ਮਾਲ ਜਾ ਰਿਹਾ ਤੇ ਮੈਂ ਤਾਂ ਭੇਜਿਆ ਨਹੀਂ ਕਿਤੇ ਅਸੀਂ ਬਗੈਰ ਆਵਾਜ਼ ਕੀ ਤੋਂ ਪਿੱਛੇ ਭੱਜੇ ਆ ਇਹਨੂੰ ਪਤਾ ਲੱਗਿਆ ਵੀ ਅਸੀਂ ਆ ਰਹੇ ਆ ਭੱਜੇ ਦੋ ਬੰਦੇ ਇਹ ਮਾਲ ਸਿੱਟ ਕੇ ਭੱਜ ਗਿਆ ਠੀਕ ਹੈ ਜੀ ਇਹ ਭੱਜਿਆ ਤੇ ਅਸੀਂ ਰੋਲਾ ਪਾਇਆ ਫਿਰ ਅੱਗੇ ਪਿਛਲੀ ਗਲੀ ਚ ਗਿਆ ਤੇ ਉਹ ਲੋਕਾਂ ਨੇ ਰੋਲਾ ਸੁਣ ਕੇ ਇਹਨੂੰ ਫੜ ਲਿਆ ਤੇ ਉਸ ਤੋਂ ਬਾਅਦ ਵੀ ਥੋੜੀ ਜਿਹੀ ਸੇਵਾ ਕੀਤੀ ਹੈ ਇਹਦੀ ਜੇਬ ਚੋਂ ਇੱਕ ਸਰਿੰਜ ਨਿਕਲੀ ਹੈ ਨਸ਼ੇ ਵਾਲੀ ਨਸ਼ੇ ਦੇ ਕੈਪਸੂਲ ਨਿਕਲੇ ਆ ਤੇ 20 ਰੁਪਏ ਸੀਗੇ ਤੇ ਇਹ ਪਰ ਉੱਥੇ ਸਾਰਾ ਕੁਝ ਲਾਗ ਭੱਜ ਗਿਆ ਇਹ ਦੇਖੇ ਤਾਂ ਕਿੰਨੇ ਦਾ ਮਾਲ ਸੀ ਤੁਹਾਡਾ ਮੇਰਾ ਮਾਲ ਤਾਂ ਜੀ 4500 ਦਾ ਸੀ ਸਿਰਫ ਉਸ ਤੋਂ ਪਹਿਲਾਂ ਇੱਕ ਬੰਦੇ ਦਾ 12000 ਦਾ ਮਾਲ ਗਿਆ ਇੱਕ ਦਾ 27000 ਕਾ ਇਹ ਕਿੱਥੇ ਜਿਹੜੇ ਪੱਲੇਦਾਰ ਆ ਜਿਹੜੇ ਮਾਲ ਚੱਕ ਕੇ ਟਰਾਂਸਪੋਰਟ ਤੇ ਦਿੰਦੇ ਆ ਉਹ ਬੋਰੇ ਇਕੱਠੇ ਕਰਾਈ ਚਾਹੁੰਗੇ ਉੱਥੋਂ ਚੱਕ ਕੇ ਲੈ ਗਏ ਤੇ ਇਹ ਕਈ ਤਾਂ ਕੋਈ ਇੱਕ ਅੱਧੀ ਸ਼ਾਇਦ ਕੋਈ ਵਾਰੀ ਬੋਰੀ ਕੱਟ ਕੇ ਕੱਢ ਲੈਂਦਾ ਹਾਂ ਵਪਾਰੀ ਇਹ ਇੱਕ ਨਹੀਂ ਗਰੁੱਪ ਹੈਗਾ ਇਹਦੀ ਜਿੱਥੇ ਦੋ ਮੋਟਰਸਾਈਕਲਾਂ ਦੀ ਚਾਬੀਆਂ ਸੀ ਅੱਛਾ ਜੀ ਅਸੀਂ ਸ਼ਾਇਦ ਸਾਨੂੰ ਧਿਆਨ ਹੈ ਵੀ ਮੋਟਰਸਾਈਕਲ ਵੀ ਚੋਰੀ ਦੇ ਹੋਣਗੇ ਵੇ ਦਾਾਇਰ ਪੁਲਿਸ ਕਾਰਮੀ ਕਰ ਚੁੱਕੀ ਦੇਖੋ ਜੀ ਪੁਲਿਸ ਤੱਕ ਅਸੀਂ ਗਏ ਨਹੀਂਗੇ ਕਿਉਂਕਿ ਸਾਨੂੰ ਪਤਾ ਹੈ ਮੋਸਟਲੀ ਜਿੰਨੇ ਵੀ ਇਹ ਇਦਾਂ ਦੇ ਅਜ ਤੱਕ ਹੋਈਆਂ ਵਾਰਦਾਤਾਂ ਅਸੀਂ ਪੁਲਿਸ ਨੂੰ ਫੜਾਏ ਬੰਦੇ ਤਾਂ ਪੁਲਿਸ ਨੇ ਛੱਡਦੇ ਸ਼ਾਮ ਨੂੰ ਪੁਲਿਸ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਕੋਈ ਜਣਾ ਕੋ ਪੁਲਿਸ ਆ ਵੀ ਬਿਜ਼ੀ ਆਂਦੀ ਹੈ ਹੁਣ ਤੁਸੀਂ ਗਾਗਾਵਾਂ ਵਾਲੇ ਦਾ ਨਾ ਚੋਰਾਵਾਂ ਵਾਲਾ ਥਾਂ ਰੱਖੋ ਇਹ ਤਾਂ ਪ੍ਰੋਬਲਮ ਹੈ ਨਾ ਅਸੀਂ ਗਾਗ ਨੂੰ ਅਟੈਂਡ ਕਰ ਰਹੇ ਆਂ ਉਦੋਂ ਬਿਲਿੰਗ ਹੋ ਰਹੀ ਹੈ ਸਾਡੀ ਤੇ ਉਦੋਂ ਇਹ ਬਾਹਰੋਂ ਚੋਰੀ ਕਰਦਾ ਹੁਣ ਇਹਨੂੰ ਇਹੋ ਜਿਹੇ ਬੰਦੇ ਨੂੰ ਪਕੜਨ ਦੋਗੇ ਨਹੀਂ ਅਸੀਂ ਨਹੀਂ ਅਸੀਂ ਤਾਂ ਫੋਟੋ ਵਾਇਰਲ ਕਰਤੀ ਹੈ ਵੀ ਕਿਤੇ ਵੀ ਦੇਖੋ ਇਹਨੂੰ ਵੜਨ ਨਾ ਦਿਓ ਬਾਜ਼ਾਰ ਚ ਇਸਨੇ ਗੱਲ 'ਚ ਪੱਟੀ ਪਾਈ ਕੇ ਪੱਟੀ ਉਹ ਫੱਟੀ ਪਾ ਕੇ ਲਿਖ ਕੇ ਪਾਇਆ ਸੀਗਾ ਵੀ ਇਹ ਬੰਦਾ ਚੋਰੀ ਕਰਦਾ ਇਹਨੂੰ ਇਸ ਤੋਂ ਬਚ ਕੇ ਰਹਿਓ ਇਹਨੂੰ ਪਛਾਣ ਲਓ ਇਸ ਕਰਕੇ ਫੱਟੀ ਪਾਈ ਵੀ ਲੋਕੀ ਪਛਾਣ ਜਾਣ ਕੱਲ ਨੂੰ ਕਿਤੇ ਹੋਰ ਚੋਰੀ ਨਾ ਕਰੇ ਕਰਦੇ ਨੂੰ ਕੌਣ ਕਹਿੰਦਾ ਵੀ ਮਾੜਾ ਮੋਟਾ ਕਰਦਾ ਕੋਈ ਦੱਸਦਾ ਨਹੀਂ ਸੀ ਕਹਿੰਦਾ ਮੈਂ ਹਰਿਆਣੇ ਤੋਂ ਆਇਆ ਅੱਛਾ ਜੀ ਤੇ ਜਿਹੜੇ ਇੱਦਾਂ ਦੇ ਬੰਦੇ ਤੁਹਾਡੇ ਦੁਕਾਨਦਾਰ ਲੱਗਦੇ ਹੈ ਵੈਰੀਫਾਈ ਕਰਕੇ ਲਗਾਏ ਜਾਂਦੇ ਨਹੀਂ ਦੁਕਾਨ ਤੇ ਕੰਮ ਨਹੀਂ ਕਿਤੇ ਕਰਦਾ ਸੀ ਇਹ ਐਸੇ ਕੰਮ ਇਹ ਬਾਰੂ ਆ ਹੀ ਆਂਦਾ ਅੱਗੇ ਵੀ ਆਂਦਾ ਐ ਇਦਾਂ ਹੀ ਕੰਮ ਕਰਦਾ ਦੁਕਾਨਾਂ ਦੇ ਤਾਂ ਵੈਰੀਫਾਈ ਹੁੰਦੇ ਮੋਸਟਲੀ ਬੰਦੇ ਜਿਹੜੇ ਵੀ ਰੱਖਦੇ ਪਹਿਲਾਂ ਉਹਨੂੰ ਇਨਕੁਆਰੀ ਕਰਦੀ ਪੁੱਛਦੇ ਆਗੇ ਇਦਾਂ ਨਹੀਂ ਰੱਖਦੇ ਸੋ ਸਾਡੇ ਕਾਰੋਬਾਰ ਇਦਾਂ ਦੇ ਹੈਗੇ ਆ ਚਾਬੀਆਂ ਵੀ ਦੇਣੀਆਂ ਪੈਂਦੀਆਂ ਨੌਕਰਾਂ ਨੂੰ ਕਿਹੜੀ ਜਗ੍ਹਾ ਦੀ ਕਿਹੜੀ ਜਗ੍ਹਾ ਇਹ ਗਾਂਦੀ ਨਗਰ ਦੇ ਨਾਲ ਆ ਗਈ ਸੋਨ ਸਿੰਘ ਨਗਰ